ਜੀ ਸਰ, ਸੋ ਬਲਾਕ ਸੰਮਤੀ ਦੀ ਅ, ਚੋਣ ਜਿਹੜੀ ਤੁਸੀਂ ਜਿੱਤ ਚੁੱਕੇ ਹੋ, ਛੇ ਪਿੰਡਾਂ ਦੇ ਲੋਕਾਂ ਨੇ ਫਤਵਾ ਤੁਹਾਡੇ ਹੱਕ ਵਿੱਚ ਦਿੱਤਾ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਬਲਾਕ ਸੰਮਤੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਮੇਸ਼ ਚੰਦਰ, ਬਸਤੀ ਵਿਕਾਸ ਨਗਰ, ਬਲਾਕ ਸੰਮਤੀ ਦੀ ਚੋਣ ਛੇ ਪਿੰਡਾਂ ਦੇ ਇਲੈਕਸ਼ਨ ਤੋਂ ਜਿੱਤੀ ਹੈ। ਇਹ ਚੋਣ ਬੜੇ ਹੀ ਵਧੀਆ ਤਰੀਕੇ ਨਾਲ ਹੋਈ ਹੈ, ਪੀਸਫੁਲ। ਹਰ ਬੰਦੇ ਨੇ ਸਹਿਯੋਗ ਦਿੱਤਾ, ਪਾਰਟੀ ਦੇ ਨੁਮਾਇੰਦਿਆਂ ਨੇ ਜੋ ਸਹਿਯੋਗ ਦਿੱਤਾ, ਭੈਣ ਭਰਾਵਾਂ ਨੇ ਸਹਿਯੋਗ ਦਿੱਤਾ, ਚੋਣ ਜਿੱਤੀ ਹੈ। ਚੋਣ ਜਿੱਤ ਕੇ ਮੈਂ ਇਹ ਸੋਚਦਾ ਕਿ ਮੈਂ ਇਹਨਾਂ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਵੱਧ ਤੋਂ ਵੱਧ ਵੱਧ ਤੋਂ ਵੱਧ ਕੰਮ ਕਰਾਂਗਾ। ਹਰ ਬੰਦੇ ਦੀ ਜੋ ਵੀ ਚੁਆਇਸ ਹੋਏਗੀ ਪਿੰਡ ਦੀ ਡਿਵੈਲਪਮੈਂਟ ਵਾਸਤੇ, ਉਹਦਾ ਨਾਲ ਪੂਰਾ ਸਹਿਯੋਗ ਕਰਾਂਗਾ। ਇਹ ਗੱਲ ਆਪਣੇ ਸੀਨੀਅਰ ਐਮਐਲਏ ਸਾਹਿਬ, ਜੋ ਸਾਡੇ ਹਲਕੇ ਦਾ ਮਾਨ ਸਤਿਕਾਰ ਸ਼੍ਰੀਮਤੀ ਅਰੁਣਾ ਚੌਧਰੀ ਹੈ, ਉਹਨਾਂ ਤੱਕ ਪਹੁੰਚਾਵਾਂਗਾ। ਇਹ ਸੀਟ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਦੇ ਕੇ ਛੇ ਪਿੰਡਾਂ ਦੀ ਚੋਣ ਲੜਾਈ ਆ। ਉਹਨਾਂ ਦੀ ਇਹ ਸੀਟ ਜਿੱਤ ਕੇ ਮੈਂ ਆਪਣੇ ਕਾਂਗਰਸ ਨੇਤਾ, ਮੇਰੇ ਮਹਿਬੂਬ ਨੇਤਾ ਸ਼੍ਰੀਮਤੀ ਅਰੁਣਾ ਚੌਧਰੀ, ਅਸ਼ੋਕ ਚੌਧਰੀ ਦੀ ਝੋਲੀ ਵਿੱਚ ਪਾਈ ਆ। ਉਹ ਅੱਗੋਂ ਜੋ ਵੀ ਡਾਇਰੈਕਸ਼ਨ ਦੇਣਗੇ ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦੀ, ਉਸੇ ਹਿਸਾਬ ਨਾਲ ਸੇਵਾ ਕੀਤੀ ਜਾਏਗੀ।
ਸੋ ਸਰ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਅ, ਪਿੰਡਾਂ ਵਿੱਚ ਜਾਈਦਾ, ਸੋ ਅਸੀਂ ਵੀ ਕਾਫੀ ਫੀਲਡ ਵਿੱਚ ਗਏ ਹਾਂ, ਤਾਂ ਕਾਫੀ ਵਿਕਾਸ ਵਿਕਾਸ ਕਾਰਜ ਜਿਹੜੇ ਅਧੂਰੇ ਹੀ ਪਿੰਡਾਂ ਦੇ ਵਿੱਚ। ਸੋ ਕਿਵੇਂ ਦੇਖਦੇ ਹੋ, ਅ, ਜ਼ਿੰਮੇਵਾਰੀ ਵੱਡੀ ਮਿਲ ਗਈ ਹੈ ਤੁਹਾਨੂੰ?
ਵੇਖੋ ਜੀ, ਵਿਕਾਸ ਕਾਰਜਾਂ ਦੀ ਇਦਾਂ ਕਿ ਚਾਰ ਸਾਲ ਹੋ ਗਏ ਆ, ਕੋਈ ਵੀ ਸਰਕਾਰ ਨੇ ਗ੍ਰਾਂਟ ਨਹੀਂ ਦਿੱਤੀ। ਸਿਰਫ ਉਹੀ ਪੈਸਾ ਲੱਗਾ ਜਿਹੜਾ ਵਿੱਤ ਕਮਿਸ਼ਨ ਦੇ ਪੈਸੇ ਆਏ ਆ, ਉਹੀ ਲੱਗੇ। ਉਹ ਵੀ ਮੇਰੇ ਹਿਸਾਬ ਨਾਲ ਅਜੇ ਕਈਆਂ ਪਿੰਡਾਂ ਦੇ ਵਿੱਚ ਤਾਂ ਉਦਾਂ ਹੀ ਪਏ ਹੋਏ ਆ, ਕੰਮ ਹੋਣ ਨਹੀਂ ਦਿੱਤੇ। ਹੁਣ ਇਹ ਲਾਸਟ ਸਾਲ ਆ, ਉਹਨਾਂ ਪੈਸੇ ਤੇ ਦਿੱਤੇ ਨਹੀਂ ਵਿਕਾਸ ਕਾਰਜਾਂ ਵਾਸਤੇ। ਇਹ ਜਿਹੜੇ ਵਿੱਤ ਦੇ ਪੈਸੇ ਆਏ ਆ, ਉਹਦੇ ਨਾਲ ਹੀ ਕੰਮ ਕਰਾਉਣਗੇ ਤੇ ਆਪਣਾ ਨਾਂ ਲੈਣਗੇ ਆਮ ਆਦਮੀ ਪਾਰਟੀ ਵਾਲੇ ਕਿ ਅਸੀਂ ਵਿਕਾਸ ਕੀਤਾ ਵਾ।
ਇਲੈਕਸ਼ਨ ਇਹ ਪਹਿਲੀ ਵਾਰੀ ਲੜੇ ਜਾਂ ਪਹਿਲੋਂ ਵੀ ਤੁਸੀਂ ਕੋਈ ਇਲੈਕਸ਼ਨ ਲੜ ਚੁੱਕੇ?
ਨਹੀਂ ਜੀ, ਮੈਂ ਪਹਿਲਾਂ ਕੋਈ ਇਲੈਕਸ਼ਨ ਨਹੀਂ ਲੜਿਆ। ਮੈਂ ਤਾਂ ਇੱਕ ਪੁਲਿਸ ਡਿਪਾਰਟਮੈਂਟ ਦੇ ਵਿੱਚ ਸੇਵਾ ਕਰਦਾ ਸੀ। ਇੰਸਪੈਕਟਰ ਰੈਂਕ ਤੋਂ ਮੈਂ ਰਿਟਾਇਰਡ ਹੋਇਆ।
ਤੇ ਐਮਐਲਏ ਸਾਹਿਬ ਨੇ ਬੜੀ ਮਿਹਰਬਾਨੀ ਕੀਤੀ ਮੇਰੇ ਤੇ, ਪਤਾ ਨਹੀਂ ਕਿੰਨਾ ਕੁ ਵਿਸ਼ਵਾਸ ਜਤਾਇਆ ਤੇ ਮੈਨੂੰ ਉਹਨਾਂ ਟਿਕਟ ਦੇ ਕੇ ਨਵਾਜਿਆ ਤੇ ਮੈਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਤੀ ਆ।
ਜੀ।
ਹੁਣ ਉਹ ਜਿੱਦਾਂ ਵੀ ਡਾਇਰੈਕਸ਼ਨ ਦੇਣਗੇ, ਜੋ ਵੀ ਕਹਿਣਗੇ, ਉਸੇ ਹਿਸਾਬ ਨਾਲ ਕੰਮ ਕੀਤਾ ਜਾਏਗਾ।
ਸੋ ਪਹਿਲਾਂ ਤੁਹਾਡੀ ਵਾਈਫ ਵੀ ਪਿਛਲੀ ਟਰਮ ਦੇ ਵਿੱਚ ਉਹ ਸਰਪੰਚੀ ਕਰ ਚੁੱਕੀ ਆ ਪਿੰਡ ਦੇ ਵਿੱਚ, ਪਿੰਡ ਦੀ ਸੇਵਾ ਵੀ ਕਰ ਚੁੱਕੀ ਹੋ। ਉਹ ਕਿਤੇ ਲੱਗਦਾ ਨਹੀਂ ਤੁਹਾਨੂੰ ਵੀ ਇਹ ਬਹੁਤ ਜ਼ਿਆਦਾ ਵੱਡੀ ਜ਼ਿੰਮੇਵਾਰੀ ਹੈ ਛੇ ਪਿੰਡਾਂ ਦੀ?
ਨਹੀਂ ਜੀ, ਕੋਈ ਵੱਡੀ ਜ਼ਿੰਮੇਵਾਰੀ ਨਹੀਂ। ਜ਼ਿੰਮੇਵਾਰੀ ਤੇ ਉਹ ਹੁੰਦੀ ਨਾ ਕਰਨੀ ਹੋਵੇ ਤਾਂ। ਜੇ ਕੰਮ ਕਰਨਾ ਹੋਵੇ ਤਾਂ ਕੋਈ ਜ਼ਿੰਮੇਵਾਰੀ ਨਹੀਂ। ਕੰਮ ਤਾਂ ਇੱਕ ਪਰਿਵਾਰ ਨੂੰ ਚਲਾਉਣ ਵਾਸਤੇ ਸਾਰੇ ਕੰਮ ਕਰਨੇ ਪੈਂਦੇ ਆ ਤੇ ਇਹ ਛੇ ਪਿੰਡਾਂ ਦਾ ਪਰਿਵਾਰ ਹੈ, ਕੋਈ ਗੱਲ ਨਹੀਂ ਏਡੀ ਵੱਡੀ, ਕੰਮ ਹੀ ਉਸੇ ਹਿਸਾਬ ਨਾਲ ਹੋਣਗੇ।
ਸੋ ਸੋ ਕਾਂਗਰਸ ਪਾਰਟੀ ਵੱਲੋਂ ਕਿਤੇ ਨਾ ਕਿਤੇ ਅਹ, ਜਿਹੜੇ ਐਲੀਗੇਸ਼ਨ ਲਾਏ ਗਏ ਨੇ ਸੱਤਾਧਾਰੀ ਪਾਰਟੀ ਦੇ ਉੱਤੇ ਕਿ ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਨੇ, ਕਿ ਅਹ, ਤੁਹਾਨੂੰ ਲੱਗਦਾ ਤੁਹਾਡੇ ਹਲਕੇ ਦੇ ਦੀਨਾਨਗਰ ਦੇ ਵਿੱਚ ਵੀ ਕੋਈ ਏਦਾਂ ਦੀ ਗੱਲਬਾਤ ਹੈ?
ਤੇ ਉਹ ਸਾਡੇ ਹਲਕੇ ਦੇ ਵਿੱਚ ਸਾਡੇ ਅਸ਼ੋਕ ਚੌਧਰੀ ਜੀ, ਅਰੁਣਾ ਚੌਧਰੀ ਜੀ ਬਹੁਤ ਵਧੀਆ ਨੇਤਾ ਨੇ, ਉਹ ਇਹ ਕੰਮ ਨੂੰ ਹੋਣ ਨਹੀਂ ਦਿੰਦੇ। ਕੋਸ਼ਿਸ਼ ਬਹੁਤ ਹੋਈ ਆ, ਪਹਿਲਾਂ ਤੇ ਫਾਈਲਾਂ ਰਿਜੈਕਟ ਕਰਾਉਣ ਦੀ ਹੋਈ, ਉਹ ਨਹੀਂ ਹੋਈਆਂ। ਉਹਦੇ ਤੋਂ ਬਾਅਦ ਮੈਨੂੰ ਪਤਾ ਕਿ ਕਾਊਂਟਿੰਗ ਵਾਲੇ ਦਿਨ ਪੋਲਿਟਿਕਸ ਇਦਾਂ ਦੀ ਆ ਕਿ ਸਾਡੇ ਨੇਤਾ ਜੀ ਜੋ ਆਮ ਆਦਮੀ ਪਾਰਟੀ ਸ਼ਮਸ਼ੇਰ ਜੀ ਆਏ ਆ ਤੇ ਉਹ ਵੀ ਚੱਕਰ ਮਾਰ ਕੇ ਚਲੇ ਗਏ ਸੀ, ਪਤਾ ਨਹੀਂ ਉਹਨਾਂ ਨੂੰ ਕਿਸ ਤਰ੍ਹਾਂ ਭੇਜਿਆ ਗਿਆ, ਪਰ ਕੋਸ਼ਿਸ਼ ਤੇ ਉਹਨਾਂ ਦੀ ਹੈ ਸੀ ਕਿ ਉੱਪਰ ਥੱਲੇ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜ਼ਿਆਦਾ ਜਿਤਾਏ ਜਾਣ, ਪਰ ਉਹ ਕੰਮ ਅਸ਼ੋਕ ਚੌਧਰੀ ਜੀ, ਮੈਡਮ ਅਰੁਣਾ ਚੌਧਰੀ ਜੀ ਨੇ ਨਹੀਂ ਹੋਣ ਦਿੱਤਾ। ਉਹਨਾਂ ਨੇ ਬਹੁਤ ਜ਼ਿਆਦਾ ਸਟੈਂਡ ਲੈ ਕੇ ਅਫਸਰਾਂ ਨਾਲ ਤਾਲਮੇਲ ਕਰਕੇ ਤੇ ਇਹ ਗਲਤ ਕੰਮ ਨਹੀਂ ਹੋਣ ਦਿੱਤਾ, ਵਧੀਆ ਕੰਮ ਕਰਵਾਇਆ ਇਲੈਕਸ਼ਨ।
ਸੋ ਮੁਕਾਬਲੇ ਨੂੰ ਕਿਵੇਂ ਮੰਨਦੇ ਹੋ ਤੁਸੀਂ? ਮੁਕਾਬਲਾ ਕਾਫੀ ਸ- ਸੰਘਰਸ਼ ਭਰਿਆ ਰਿਹਾ ਕਿ ਜਾਂ ਬੜੇ ਸ਼ਾਂਤੀਮਈ ਤਰੀਕੇ ਨਾਲ ਜਿੱਤਾਂ ਆਸਾਨੀ ਨਾਲ ਤੁਸੀਂ ਜਿੱਤ ਚੁੱਕੇ ਸੀ?
ਨਹੀਂ, ਜਿੱਤੇ ਤਾਂ ਆਸਾਨੀ ਨਾਲ ਆ, ਪਰ ਇਹ ਇਲੈਕਸ਼ਨ ਮੈਂ ਪਹਿਲੀ ਵਾਰ ਵੇਖਿਆ, ਇੰਨਾ ਤਾਂ ਐਮਐਲਏ ਦੀ ਸੀਟ ਵਾਸਤੇ ਜ਼ੋਰ ਨਹੀਂ ਲੱਗਦਾ ਜਿੰਨੇ ਕੁ ਬਲਾਕ ਸੰਮਤੀ ਵਾਸਤੇ ਲੱਗਿਆ। ਹਰ ਬੰਦੇ ਦੇ ਘਰ ਜਾ ਕੇ ਵੋਟ ਮੰਗਣੀ ਪੈਂਦੀ ਹੈ, ਉਹਨਾਂ ਨੂੰ ਦੱਸਣਾ ਪੈਂਦਾ। ਚਲੋ ਮੈਂ ਇਹਨੂੰ ਤਾਂ ਕੁਝ ਆਪਣੇ ਇਲਾਕੇ ਦੇ ਲੋਕ ਵੈਸੇ ਹੀ ਜਾਣਦੇ ਸੀ, ਇਸ ਕਾਰਨ ਮੈਨੂੰ ਸੰਘਰਸ਼ ਕਰਨ ਦੇ ਨਾਲ ਨਾਲ ਵੋਟਾਂ ਵੀ ਪਈਆਂ ਤੇ ਮੈਂ ਜਿੱਤ ਹਾਸਲ ਕੀਤੀ।
ਤਾਂ ਕਰੀ ਕਿੰਨੀਆਂ ਕੁ ਵੋਟਾਂ ਨਾਲ ਜਿਹਦੀ ਜਿੱਤ ਪ੍ਰਾਪਤ ਹੋਈ?
ਮੈਂ ਜੀ ਢਾਈ ਸੌ ਵੋਟ ਨਾਲ ਜਿੱਤਿਆ।
ਸੋ ਸਰ, ਛੇ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਫਤਵਾ ਤੁਹਾਡੇ ਹੱਕ ਦੇ ਵਿੱਚ ਦਿੱਤਾ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਮੈਸੇਜ ਦੇਣਾ ਚਾਹੋਗੇ ਨਾ?
ਮੈਂ ਜੀ ਇਹ ਮੈਸੇਜ ਦੇਣਾ ਚਾਹੁੰਦਾ ਕਿ ਛੇ ਪਿੰਡਾਂ ਦੇ ਪੈਂਚਾਂ, ਸਰਪੰਚਾਂ, ਪਬਲਿਕ ਨੇ ਬਹੁਤ ਮਦਦ ਕੀਤੀ। ਸਰਪੰਚਾਂ ਨੇ, ਮੈਂਬਰਾਂ ਨੇ ਬਹੁਤ, ਮੇਰੇ ਕਾਂਗਰਸ ਪਾਰਟੀ ਦੇ ਸਰਪੰਚਾਂ ਨੇ, ਮੈਂਬਰਾਂ ਨੇ ਬਹੁਤ ਮਿਹਨਤ ਕੀਤੀ ਮੈਨੂੰ ਜਿਤਾਉਣ ਵਾਸਤੇ, ਰਾਤ ਦਿਨ ਇੱਕ ਕੀਤਾ। ਮੇਰੇ ਨਾਲ ਉਹ ਰਾਤ ਦਿਨ ਘੁੰਮਦੇ ਰਹੇ ਆ। ਤੇ ਮੈਂ ਇਹੋ ਮੈਸੇਜ ਚਾਹੁੰਦਾ ਦੇਣਾ ਚਾਹੁੰਦਾ ਕਿ ਮੈਂ ਵੀ ਉਹਨਾਂ ਦੀ ਸੇਵਾ ਕਰਕੇ ਉਹਨਾਂ ਦਾ ਮੁੱਲ ਵਾਪਸ ਕਰਾਂਗਾ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।